ਬੀਤੇ ਦਿਨ ਨਿਊਜ਼ ਨੜਿੰਨਵੇਂ ਪੰਜਾਬ ਦੇ ਵੱਲੋਂ ਕੀਤੇ ਗਏ ਨਸ਼ੇ ਅਤੇ ਚਿੱਟੇ ਦੇ ਸਟਰਿੰਗ ਆਪਰੇਸ਼ਨ ਤੋਂ ਬਾਅਦ ਜਿੱਥੇ ਪੁਲਿਸ ਪ੍ਰਸ਼ਾਸਨ ਨੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕੜੀ ਕਾਰਵਾਈ ਕੀਤੀ ਹੈ, ਉੱਥੇ ਹੀ ਮਿਰਚ ਮੰਡੀ ਏਰੀਏ ਦੇ ਵਿੱਚ ਕੀਤੇ ਗਏ ਸਟਰਿੰਗ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਿਰਚ ਮੰਡੀ ਏਰੀਏ ਦੇ ਮੌਜੂਦਾ ਐਮਸੀ ਅਮਨਦੀਪ ਸਿੰਘ ਨਾਗੀ ਅਤੇ ਉਸ ਏਰੀਏ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਵੱਲੋਂ ਨਸ਼ੇ ਨੂੰ ਖਤਮ ਕਰਨ ਵਾਸਤੇ ਇੱਕ ਰੋਸ ਮਾਰਚ ਕੱਢਿਆ ਗਿਆ ਅਤੇ ਅਮਨਦੀਪ ਸਿੰਘ ਨਾਗੀ ਤੇ ਹੋਰਨਾਂ ਮੁਹੱਲੇ ਨਿਵਾਸੀਆਂ ਦੇ ਵੱਲੋਂ ਮਿਰਚ ਮੰਡੀ ਦੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਪ੍ਰਦਰਸ਼ਨ ਕੀਤਾ ਗਿਆ, ਜੋ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਨੇ। ਆਓ ਤੁਹਾਨੂੰ ਵਿਖਾਉਂਦੇ ਹਾਂ ਪਹਿਲਾਂ ਉਹ ਵੀਡੀਓ ਜਿਸ ਦੇ ਵਿੱਚ ਐਮਸੀ ਅਮਨਦੀਪ ਸਿੰਘ ਨਾਗੀ ਅਤੇ ਉਕਤ ਮੁਹੱਲਾ ਨਿਵਾਸੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਸ ਤੋਂ ਬਾਅਦ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਐਮਸੀ ਅਮਨਦੀਪ ਸਿੰਘ ਨਾਗੀ ਤੇ ਮੁਹੱਲਾ ਨਿਵਾਸੀਆਂ ਦਾ।
ਤੁਹਾਨੂੰ ਨਾਲ ਲੈ ਕੇ ਚੱਲਾਂਗੇ। ਬਿਲਕੁਲ, ਤੁਸੀਂ ਜੇ ਤੁਹਾਨੂੰ ਕੋਈ ਬੰਦਾ ਮਿਲਦਾ ਕੱਕਰ ਦਾ, ਸਾਨੂੰ ਦਿਖਾਓ, ਅਸੀਂ ਉਹਨਾਂ ਦੇ ਨਾਲ ਆਪ ਹੋ ਕੇ ਨਿਬੜਾਂਗੇ। ਅਸੀਂ ਤੁਹਾਡਾ ਸਾਰੇ ਦਾ ਸਹਿਯੋਗ।
ਅਸੀਂ ਬਾਹਰ ਲੈ ਕੇ ਆਏ ਬਸ, ਅਸੀਂ ਕਿਸੇ ਨੂੰ ਕੋਈ ਦੇਖੋ ਤੁਹਾਡੇ
ਓਏ ਮਾਨਸੂ, ਇੱਧਰ ਚੱਲ, ਇੱਧਰ ਚੱਲ।
ਅਮਰਜੀਤ, ਆਓ ਬਈ। ਅਸੀਂ ਨਾਲ ਆ, ਜਿਹੜਾ ਵੀ ਚੋਰੀ ਕਰੇਗਾ ਨਾਲ।
ਭੈਣ ਚੋ ਵੇਚਦੇ ਹੈ।
ਨਾਗੀ ਜੀ, ਅੱਜ ਕੀ ਪ੍ਰੋਗਰਾਮ ਰੱਖਿਆ ਸੀਗਾ ਮਿਰਚ ਮੰਡੀ ਦੇ?
ਅ, ਸੰਦੀਪ ਜੀ, ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਸਵਾਗਤ ਕਰਦੇ ਹਾਂ ਕਿ ਜਿਵੇਂ ਤੁਸੀਂ ਖਬਰ ਲਾਈ ਸੀ ਕਿ ਮਿਰਚ ਮੰਡੀ 'ਚ ਨਸ਼ਾ ਵਿਕਦਾ ਬਹੁਤ, ਤੇ ਅਸੀਂ ਵੀ ਪੜਤਾਲ ਕੀਤੀ ਕਿ ਨਸ਼ਾ ਵਾਕਈ ਬਹੁਤ ਵਿਕ ਰਿਹਾ, ਪਰ ਨਸ਼ਾ ਵੇਚਣ ਵਾਲੇ ਸਿਰਫ ਦੋ ਤਿੰਨ ਪਰਿਵਾਰ ਨੇ ਤੇ ਬਦਨਾਮੀ ਹੁੰਦੀ ਹੈ ਸਾਰੀ ਮਿਰਚ ਮੰਡੀ ਦੀ। ਉਸ ਗੱਲ ਦੀ ਇਹ ਸਾਰੇ ਮਿਰਚ ਮੰਡੀ ਨਿਵਾਸੀਆਂ ਨੂੰ ਬੜੀ ਤਕਲੀਫ ਹੈ ਤੇ ਅਸੀਂ ਤਾਂ ਕਰਕੇ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀ। ਇਹ ਸਿਰਫ ਮੋਹਤਬਰ ਬੰਦੇ ਬੁਲਾਏ ਮਿਰਚ ਮੰਡੀ ਤੋਂ ਕਿ ਅਸੀਂ ਤਾਂ ਪਹਿਲਾਂ ਜਿਹੜੇ ਪਰਿਵਾਰ ਵੇਚਦੇ ਨੇ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਆਪਣਾ ਜੋ ਪਹਿਲਾਂ ਨਸ਼ਾ ਵੇਚਦੇ ਸੀ, ਨਸ਼ਾ ਵੇਚਣਾ ਬੰਦ ਕਰ ਦੇਣ, ਕਿਉਂਕਿ ਜੇ ਉਹ ਨਸ਼ਾ ਵੇਚਦੇ ਨੇ, ਹੌਲੀ ਹੌਲੀ ਇਹ ਨਸ਼ਾ ਉਹਨਾਂ ਦੇ ਘਰੇ ਵੀ ਜਾਏਗਾ, ਉਹਨਾਂ ਦੇ ਬੱਚੇ ਵੀ ਲੈਣਗੇ ਤੇ ਉਹਨਾਂ ਦਾ ਪਰਿਵਾਰ ਵੀ ਬਰਬਾਦ ਹੋਏਗਾ। ਇਹ ਗੱਲ ਅਸੀਂ ਉਹਨਾਂ ਨੂੰ ਸਮਝਾਵਾਂਗੇ। ਜੇ ਨਹੀਂ ਸਮਝਣਗੇ, ਅਸੀਂ ਐਸ ਐਚ ਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਕੰਪਲੇਂਟ ਕਰਾਂਗੇ। ਜੇ ਫਿਰ ਵੀ ਕੋਈ ਕਾਰਵਾਈ ਨਹੀਂ ਹੁੰਦੀ, ਅਸੀਂ ਮੁਹੱਲੇ 'ਚ ਨਾਕੇ ਲਾਵਾਂਗੇ। ਕਹਿਣ ਦਾ ਮਤਲਬ ਇਹ ਹੈ ਕਿ ਉਹਨੂੰ ਜਿਹੜੀ ਜਿੰਨੀ ਬਦਨਾਮੀ ਮਿਰਚ ਮੰਡੀ ਦੀ ਹੋ ਗਈ ਹੈ, ਅੱਜ ਤੋਂ ਬਾਅਦ ਅਸੀਂ ਮਿਰਚ ਮੰਡੀ ਕੋਈ ਨਸ਼ਾ ਨਹੀਂ ਵਿਕਣ ਦੇਣਾ।
ਨਾਗੀ ਜੀ, ਦੇਖੋ, ਮੈਂ ਵੀ ਪੰਜ ਸੱਤ ਵਾਰ ਮਿਰਚ ਮੰਡੀ ਦੇ ਵਿੱਚ ਪੁਲਿਸ ਨਾਲ ਵੀ ਆਇਆ, ਮੈਂ ਆਪ ਵੀ ਸਟਰਿੰਗ ਕਰ ਚੁੱਕਿਆ ਉੱਥੇ ਰਾਤ।
ਹਾਂਜੀ ਹਾਂਜੀ।
ਤੇ ਮੈਨੂੰ ਆਪ ਨੂੰ ਨਹੀਂ ਅੱਛਾ ਲੱਗਦਾ ਕਿ ਉਹ ਪਰਿਵਾਰ ਬੜੇ ਦੁਖੀ ਉਹਨਾਂ ਦੇ ਚਿਹਰੇ ਨਜ਼ਰ ਆਉਂਦੇ ਜਿਹੜੇ ਇਹ ਕੰਮ ਕਰਦੇ ਹੀ ਨਹੀਂ ਹੈ।
ਬਿਲਕੁਲ।
ਤੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਜਿਹੜੇ ਕੰਮ ਕਰ ਰਹੇ ਹੈ, ਤੇ ਉਹਨਾਂ ਨੂੰ ਬਾਰ-ਬਾਰ ਬੁਰਾ ਲੱਗਦਾ ਉਹਨਾਂ ਦੇ ਘਰਾਂ ਦੇ ਅੰਦਰ ਪੁਲਿਸ ਵੜਦੀ ਹੈ। ਦੇਖੋ, ਵੜਨਾ ਪੁਲਿਸ ਦਾ ਜਾਇਜ਼ ਹੈ।
ਬਾਊ ਜੀ, ਅਸੀਂ
ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਇਹ ਇਸੀ ਕਰਕੇ ਦੁਖੀ ਹੈ ਕਿ ਵੇਚਦੇ ਸਿਰਫ ਦੋ ਤਿੰਨ ਪਰਿਵਾਰ ਨੇ, ਵੇਚਦੇ ਸਿਰਫ ਦੋ ਤਿੰਨ ਪਰਿਵਾਰ ਨੇ, ਬਦਨਾਮੀ ਸਾਰੇ ਮੁਹੱਲੇ ਦੀ ਹੁੰਦੀ ਹੈ। ਤੇ ਕਿਤੇ ਨਾ ਕਿਤੇ ਛੋਟੇ ਮੁਲਾਜ਼ਮ ਨੂੰ ਪਤਾ ਕਿ ਕੌਣ ਨਸ਼ਾ ਵੇਚਦਾ, ਕੌਣ ਨਹੀਂ ਵੇਚਦਾ। ਤੇ ਅਸੀਂ ਐਸਐਚਓ ਸਾਹਿਬ ਨੂੰ ਮਿਲ ਕੇ ਸਾਰੇ ਉਹਨਾਂ ਦਾ ਬਕਾਇਦਾ ਅਸੀਂ ਨਾਮ ਦੱਸਾਂਗੇ, ਉਹਨਾਂ ਦਾ ਮੋਬਾਈਲ ਨੰਬਰ ਦੱਸਾਂਗੇ। ਜੇ ਅਸੀਂ ਤਾਂ ਇਹ ਵੀ ਕਹਿ ਰਹੇ ਹਾਂ ਕਿ ਹੁਣ ਇਕੱਲੇ ਇਕੱਲੇ ਘਰ ਦੇ ਅੱਗੇ ਜੋ, ਕਿਉਂਕਿ ਹੈ ਇੱਥੇ ਵਿਚਾਰੇ ਸਾਰੇ ਪੂਰੇ ਸੂਰੇ ਨੇ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਜਿੰਨੇ ਵੱਧ ਤੋਂ ਵੱਧ ਕੈਮਰੇ ਇੱਥੇ ਲੱਗ ਸਕਣ, ਅਸੀਂ ਕੈਮਰੇ ਲਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਸ ਬਾਹਰਲੀ ਗੱਡੀ ਇੱਥੇ ਕੋਈ ਐਂਟਰੀ ਨਹੀਂ ਹੋਏਗੀ ਜਿਹੜੀ ਕਿ ਨਜਾਇਜ਼ ਆਉਂਦੀ ਹੈ ਇੱਥੇ ਮੁਹੱਲੇ 'ਚ। ਜਿਹੜੇ ਨਜਾਇਜ਼ ਮੁੰਡੇ ਇੱਧਰ ਆਉਂਦੇ ਨੇ, ਉਹਦਾ ਅਸੀਂ ਬਿਲਕੁਲ ਬਕਾਇਦਾ ਅਸੀਂ ਉਹਨਾਂ ਨੂੰ ਨਾਕਾ ਲਾ ਕੇ ਉਹਨਾਂ ਨੂੰ ਪੁੱਛਗਿੱਛ ਕਰਾਂਗੇ, ਉਹਨਾਂ ਨੂੰ ਰੋਕਾਂਗੇ ਕਿ ਨਸ਼ਾ ਤੇ ਨਾ ਇੱਥੇ ਕੋਈ ਕਿਸੇ ਨੂੰ ਅਸੀਂ ਕਰਨ ਦੇਣਾ ਤੇ ਨਾ ਹੀ ਵਿਕਣ ਦੇਣਾ।
ਕੀ ਕਹਿ ਰਹੇ ਹੋ ਜੀ ਤੁਸੀਂ? ਮੈਂ ਤੁਹਾਨੂੰ ਜੋ ਗੱਲ ਕਹੀ ਹੈ ਕਿ ਉਰੇ ਜਿਹੜੇ ਸਧਾਰਨ ਪਰਿਵਾਰ ਹੈ ਜੋ ਇਹੋ ਜਿਹੇ ਕੰਮ ਨਹੀਂ ਕਰਦੇ, ਮਜ਼ਦੂਰੀ ਕਰਕੇ, ਉਹਨਾਂ ਨੂੰ ਕਿੰਨੀ ਕੁ ਜਲਾਲਤ ਜਿਹੜੀ ਹੈ ਮਹਿਸੂਸ ਕਰਨੀ ਪੈਂਦੀ?
ਬਾਊ ਜੀ, ਬੇਨਤੀ ਮੇਰੀ, ਮੇਰੇ ਗੇਟ ਤੇ ਖੜ ਜਾਂਦੇ ਆ, ਮੇਰੇ ਗੇਟ ਉਧਰ ਹੀ ਹੈ।
ਅੱਛਾ ਜੀ।
ਗੇਟ ਤੇ ਦਸ ਬੰਦੇ, ਪੰਜ ਬੰਦੇ ਖੜ ਜਾਂਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਨਾ।
ਨਸ਼ਾ ਵੇਚਣ ਵਾਲੇ, ਤੁਸੀਂ ਕਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਨਸ਼ਾ ਵੇਚਣ ਵਾਲੇ। ਨਾ, ਮੈਂ ਨਹੀਂ ਇਤਲਾਹ ਦਿੱਤੀ।
ਅੱਛਾ।
ਪਰ ਪੁਲਿਸ ਕੋਈ ਨਹੀਂ ਸੁਣਦੀ ਕਿਸੇ ਦੀ ਵੀ।
ਤੁਹਾਨੂੰ ਬੁਰਾ ਲੱਗਦਾ? ਹਾਂਜੀ ਹਾਂਜੀ।
ਨਹੀਂ ਸੁਣਦੇ।
ਤੇ ਕੀ ਚਾਹੁੰਦੇ ਕੀ ਹੋ ਤੁਸੀਂ?
ਚਾਹੁੰਦੇ ਕੀ ਉਹ ਬੰਦ ਕਰਨਾ ਚਾਹੀਦਾ।
ਹਾਂਜੀ ਹਾਂਜੀ।
ਬੰਦ ਕਰੋ।
ਠੀਕ ਹੈ ਜੀ। ਤੁਸੀਂ ਨਾਂ ਦੱਸੋਗੇ ਉਹਨਾਂ ਦੇ ਪੁਲਿਸ ਨੂੰ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਆ? ਤੁਸੀਂ ਹੁਣ ਇਕੱਠੇ ਹੋਏ ਹੋ, ਸਾਰਾ ਮਹੱਲਾ ਜਿਹੜਾ ਤੇ ਇਕੱਠੇ ਹੋਇਆ।
ਸਾਰਾ ਮਹੱਲਾ ਨਾਮ ਦੱਸਣ ਨੂੰ ਤਿਆਰ ਹੈ। ਸਾਰੇ ਮਹੱਲੇ ਵਾਲੇ ਪਹਿਲੇ ਤਾਂ ਰਿਕੁਐਸਟ ਕਰਾਂਗੇ ਉਹਨਾਂ ਨੂੰ ਜਾ ਕੇ, ਜੇ ਉਹ ਨਹੀਂ ਮੰਨਣਗੇ ਫਿਰ ਸਾਰਾ ਮਹੱਲਾ ਉਹਨਾਂ ਦੇ ਖਿਲਾਫ ਦਰਖਾਸਤ ਜ਼ਰੂਰ ਦੇਗਾ।
ਫੈਸਲੇ ਲਏ ਅੱਜ ਤੇ ਕੀ ਕਹਿਣਾ ਚਾਹੁੰਦੇ ਹੋ?
ਫੈਸਲਾ ਤਾਂ ਇਹ ਲਿਆ ਹੈ ਵੀ ਚਿੱਟਾ ਕਿਸੇ ਤਰੀਕੇ ਨਾਲ ਖਤਮ ਹੋ ਜਾਵੇ, ਜਿਹਦੇ ਵਾਸਤੇ ਸਾਨੂੰ ਜੇ ਕੋਈ ਕੁਰਬਾਨੀ ਵੀ ਕਰਨੀ ਪਏ ਤਾਂ ਅਸੀਂ ਪਿੱਛੇ ਨਾ ਹਟੀਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਦੇ ਵਾਸਤੇ ਅਸੀਂ ਪਲੈਨਿੰਗ ਬਣਾਈ ਆ ਵੀ ਕੱਲ੍ਹ ਤਾਂ ਅਸੀਂ ਰੈਲੀ ਕੱਢਾਂਗੇ, ਫਿਰ ਅਸੀਂ ਉਹਨਾਂ ਘਰਾਂ 'ਚ ਜਾ ਕੇ ਮਤਲਬ ਉਹਨਾਂ ਨੂੰ ਦੱਸਾਂਗੇ, ਪੰਦਰਾਂ ਪੰਦਰਾਂ ਵੀਹ ਬੰਦੇ ਇਕੱਠੇ ਹੋ ਕੇ। ਇਹ ਇੱਕ ਜਣੇ ਦੀ ਆਵਾਜ਼ ਨਹੀਂ, ਇਹ ਸਾਡੀ ਸਾਰੇ ਇਕੱਠ ਦੀ ਆਵਾਜ਼ ਆ। ਪਰ ਅਫਸੋਸ ਇਹ ਆ ਵੀ ਤੁਹਾਨੂੰ ਛੇ ਵਜੇ ਦਾ ਟਾਈਮ ਦਿੱਤਾ ਹੋਵੇ, ਤੁਸੀਂ ਅੱਠ ਵਜੇ ਆ ਚੱਲੇ ਜੇ। ਹਾਂਜੀ, ਆਣ ਕੇ ਸਾਡੇ ਸਾਨੂੰ ਧਮਕਾਓ ਨਾ, ਪਰ ਸਾਡੇ ਨਾਲ ਸਾਥ ਦਿਓ। ਜਦੋਂ ਇਕੱਠ ਹੁੰਦਾ ਤਾਂ ਇੱਕ ਹੀ ਜੇ ਬਰਕਤ ਪੈਂਦੀ ਪੈਂਦੀ ਹੈ।
ਬਾਕੀ ਰਿਜ਼ਲਟ ਤੁਸੀਂ ਆਪ ਹੀ ਸਮਝਦੇ ਜੇ। ਅਸੀਂ ਚਾਹੁੰਦੇ ਹਾਂ ਵੀ ਸਾਡੇ ਏਰੀਏ ਦੇ ਵਿੱਚੋਂ ਜੇ ਬਾਕੀ ਗੰਦ ਨਿਕਲ ਗਿਆ ਨਾ, ਤੇ ਇਹ ਨਵਾਂ ਗੰਦ ਜਿਹੜਾ ਨਾ ਇਹ ਨਾ ਵੜੇ। ਜੇ ਵੜੇ ਤੇ ਫਿਰ ਫਿਰ ਸਾਨੂੰ ਜਿਸ ਤਰ੍ਹਾਂ ਦੀ ਵੀ ਲੜਾਈ ਲੜਨੀ ਪਈ, ਅਸੀਂ ਲੜਾਂਗੇ।
ਮੇਰਾ ਮਿਸਤਰੀ ਹੈ, ਇਹਦੇ ਘਰ ਛਾਪਾ ਮਾਰਿਆ ਉਹਨਾਂ ਨੇ ਬਿਨਾਂ ਮਤਲਬ ਤੋਂ।
ਅੰਕਲ ਜੀ, ਕੀ ਕਹਿਣਾ ਚਾਹੋਗੇ?
ਦੱਸੋ ਜੀ, ਖਰਾਦ ਦਾ ਸਾਡਾ ਕੰਮ ਹੈ, ਅਸੀਂ ਕੋਈ ਇਹੋ ਜਿਹਾ ਕੰਮ ਹੀ ਨਹੀਂ ਕਰਦੇ।
ਹਾਂ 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 ਠੀਕ ਹੈ, ਮੈਂ ਵੀ ਮੌਜੂਦ ਸੀ।
ਤੁਸੀਂ ਨਾਲ ਹੀ ਸੀ?
ਹਾਂ, ਮੈਂ ਨਾਲ ਸੀ। ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਪਿੱਛੇ ਕਮਰੇ ਬਣੇ ਹੋਏ ਆ ਇਹਨਾਂ ਦੇ, ਬੈਕ ਸਾਈਡ ਤੇ ਕੋਈ ਲੋਕ ਰਹਿੰਦੇ ਆ, ਉਹ ਨਸ਼ੇ ਨਸ਼ਾ ਵੇਚਦੇ ਆ।
ਅੱਛਾ
ਪੁਲਿਸ ਨੂੰ ਇਨਫੋਰਮੇਸ਼ਨ ਸੀ, ਆਏ ਉੱਥੇ ਹੀ ਸੀ ਪੁਲਿਸ ਵਾਲੇ।
ਅੱਛਾ,
ਕਿਰਾਏ ਤੇ ਲਿਆ ਸੀ ਮਕਾਨ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂ ਹਾਂ
ਹਾਂ, ਅਸੀਂ ਉਹਦੇ ਕਰਕੇ ਸਾਡੀ ਨਾ ਖਰਾਦ ਦੀ ਵੀ ਤਲਾਸ਼ੀ ਹੋ ਗਈ, ਸਾਰੀ ਹੋ ਗਈ।
ਹਾਂਜੀ ਹੋ ਹੋ।
ਮਤਲਬ ਉਹਨਾਂ ਦਾ ਕਹਿਣ ਦਾ ਵੀ ਨਜਾਇਜ਼ ਬੰਦੇ ਨੇ ਕੁੱਟੇ ਜਾਣ ਤੇ ਸਹੀ ਬੰਦੇ ਛੱਡੇ ਨਾ ਜਾਣ।
ਦੱਸੋ ਵੀ ਅਸੀਂ ਤਾਂ ਇਹੋ ਜਿਹਾ ਕੰਮ ਕਰਦੇ ਹੀ ਨਹੀਂ।
ਸਰ, ਮੇਰੀ ਤਾਂ ਬਸ ਇਹੀ ਬੇਨਤੀ ਹੈ, ਮੈਂ ਪ੍ਰਸ਼ਾਸਨ ਨੂੰ ਵੀ ਕਹਾਂਗਾ ਔਰ ਧੰਨਵਾਦ ਕਰਾਂਗਾ ਨਿਊਜ਼ ਨੜਿੰਨਵੇਂ ਦਾ, ਜਿਨ੍ਹਾਂ ਨੇ ਪਹਿਲਾਂ ਐਡੀ ਬੜੀ ਆਵਾਜ਼ ਉਠਾ ਕੇ ਉਹ ਨਸ਼ਿਆਂ ਦੇ ਨਸ਼ਿਆਂ ਦੇ ਖਿਲਾਫ ਨੱਥ ਪਾਈ ਸੀ, ਜਿਨ੍ਹਾਂ ਦੀ ਪ੍ਰਸ਼ਾਸਨ ਜੋ ਸੁੱਤਾ ਹੋਇਆ ਸੀ ਉਹਨਾਂ ਦੀ ਅੱਖਾਂ ਖੁੱਲੀਆਂ। ਤੇ ਅੱਜ ਸਾਡੀ ਮਿਰਚ ਮੰਡੀ ਔਰ ਸਾਡੇ ਐਮਸੀ ਸਾਹਿਬ, ਜਿਨ੍ਹਾਂ ਦਾ ਸਾਥ ਸਾਨੂੰ ਮਿਲਿਆ, ਪੂਰਾ ਮਹੱਲਾ ਇਕੱਠਾ ਹੋਇਆ ਤੇ ਅਸੀਂ ਚਿੱਟੇ ਦੇ ਖਿਲਾਫ, ਚਿੱਟੇ ਦੇ ਵੇਚਣ ਵਾਲੇ ਦੇ ਖਿਲਾਫ ਲੜਦੇ ਰਵਾਂਗੇ ਔਰ ਜਦ ਤੱਕ ਇਹ ਪੂਰਾ ਮਿਰਚ ਮੰਡੀ ਦੇ ਕੋਨੇ-ਕੋਨੇ ਚੋਂ, ਗਲੀ ਗਲੀ ਚੋਂ ਨਹੀਂ ਨਿਕਲਦਾ, ਜਦ ਤੱਕ ਅਸੀਂ ਇਹ ਆਵਾਜ਼ ਆਪਣੀ ਬੰਦ ਨਹੀਂ ਕਰਨੀ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।